ਦੇਖੋ ਜੀ, ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੰਘਰਸ਼ ਦੇ ਉੱਪਰ ਜਿਹੜਾ ਇਹ ਦੋਸ਼ ਲਾਇਆ ਜਾ ਰਿਹਾ ਵੀ ਇਹ ਤਾਂ ਜੱਟਾਂ ਦੀਆਂ ਜ਼ਮੀਨਾਂ ਖੋਹਣੀਆਂ ਚਾਹੁੰਦੇ ਨੇ, ਤੇ ਕਈ ਸਾਡੇ ਪਿੰਡਾਂ ਦੇ ਜਿਹੜੇ ਭੈਣਾਂ ਭਰਾ ਨੇ ਉਹ ਇਸ ਗੱਲ ਦੇ ਉੱਪਰ ਤੱਤੇ ਵੀ ਹੋਏ ਬੈਠੇ ਨੇ ਵੀ ਸਾਡੇ ਜੱਟਾਂ ਤੋਂ ਕਿਵੇਂ ਇਹ ਮਜ਼ਦੂਰ ਜ਼ਮੀਨਾਂ ਖੋਹ ਲੈਣਗੇ। ਮੈਂ ਇੱਥੇ ਕਲੀਅਰ ਕਰਨਾ ਚਾਹਣਾ, ਇਹ ਕਿੰਨਾ ਵੱਡਾ ਭਰਮ, ਕਿੰਨਾ ਵੱਡਾ ਝੂਠ, ਕਿੰਨਾ ਵੱਡਾ ਗੁੰਮਰਾਹਕੁੰਨ ਪ੍ਰਚਾਰ ਕੀਤਾ ਜਾ ਰਿਹਾ ਵੀ ਜਿਹੜੀ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ ਉਹ ਜੱਟਾਂ ਤੋਂ ਜ਼ਮੀਨਾਂ ਖੋਹ ਕੇ ਮਜ਼ਦੂਰਾਂ 'ਚ ਵੰਡਣੀਆਂ ਚਾਹੁੰਦੀ ਆ। ਜੱਟਾਂ ਕੋਲ ਹੈ ਕੀ ਆ? 70% ਕਿਸਾਨ ਨੇ, ਅੰਕੜਾ ਜੀ ਅੰਕੜਾ, ਕੰਨ ਖੋਲ ਕੇ ਸਾਰੇ ਵੀਰ ਸੁਣ ਲੈਣ, 70-72% ਜਿਹੜੇ ਕਿਸਾਨ ਨੇ ਉਹ ਤਾਂ 5 ਕਿੱਲਿਆਂ ਤੋਂ ਘੱਟ ਵਾਲੇ ਨੇ, ਤੇ ਜਿਹੜੇ 95% ਕਿਸਾਨ ਨੇ ਉਹਨਾਂ ਕੋਲ 17.5 ਕਿੱਲਿਆਂ ਤੋਂ ਘੱਟ ਜ਼ਮੀਨ ਆ। ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿਹੜੀ ਬਲਰਾਜ ਜੀ, ਉਹਦੀ ਤਾਂ ਮੰਗ ਇਹ ਆ ਵੀ ਜਿਹੜਾ ਭਾਰਤ ਸਰਕਾਰ ਨੇ ਆਪੇ ਬਣਾਇਆ ਹੋਇਆ ਕਾਨੂੰਨ ਹੈ 1972-75 ਦੇ ਵਿੱਚ ਲੈਂਡ ਸੀਲਿੰਗ ਐਕਟ, ਉਹ ਲਾਗੂ ਕਰੋ। ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਕੋਈ ਨਵੀਂ ਮੰਗ ਥੋੜਾ ਕਰ ਰਹੀ ਆ, ਪਹਿਲਾਂ ਬਣੇ ਕਾਨੂੰਨ ਨੂੰ ਲਾਗੂ ਕਰਨ ਦੀ ਗੱਲ ਕਰ ਰਹੀ ਆ। ਲੈਂਡ ਸੀਲਿੰਗ ਐਕਟ ਕਾਨੂੰਨ ਬਣਿਆ ਹੋਇਆ ਜਿਹਦੇ ਤਹਿਤ ਪੂਰੇ ਭਾਰਤ ਦੇ ਵਿੱਚ ਕੋਈ ਵੀ ਇੱਕ 5-6 ਮੈਂਬਰਾਂ ਵਾਲਾ ਪਰਿਵਾਰ ਜਿਹੜਾ ਉਹ 17.5 ਕਿੱਲਿਆਂ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾ। ਇਹ ਕਾਨੂੰਨ ਬਣਿਆ ਹੋਇਆ ਤੇ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਕਹਿੰਦੀ ਵੀ ਇਹਨੂੰ ਲਾਗੂ ਕਰ ਦਿਓ।